ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਕਾਰਯੋਗ ਗੁਰੂ ਪਿਆਰੇ ਸਾਹਿਬ ਸਤਜੇ ਇਹੇ ਇਤਿਹਾਸ ਉਪਰ ਦੁਆਰਾ ਜਗਤ ਮਾਤਾ ਸਾਹਿਬ ਦੇ ਨਾਮ ਜੀ ਦਾ ਸਤਜੋਗ ਦਾ ਤਪ ਅਸਥਾਨੇ ਸਤਗੁਰ ਕਲਗੀਧਰ ਪਾਸ਼ਾ ਜੀ ਦੇ ਤਨ ਮਹ ਸੁਣ ਮਾਤਾ ਜੀਤੋ ਜੀ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਦੇ ਮੋਜ ਸਤਗੁਰ ਪਾਸ਼ਾ ਜੀ ਜਦੋਂ ਜੰਗ ਯੁੱਧਾ ਚੋਂ ਵਿਲ ਹੋ ਕੇ ਤਲਵੰਡੀ ਸਾਬੋ ਕੀ ਤਖਤ ਦਮਦ마 ਸਾਹਿਬ ਤੋਂ ਦੱਖਣ ਦੇਸ਼ ਦੀ ਤਿਆਰੀ ਕੀਤੀ ਤਾਂ ਮਾਤਾ ਸੁન્દਰੀ ਜੀ ਅਤੇ ਮਾਤਾ ਸਾਹਿਬ ਦੇਵਾ ਜੀ ਰਹਿ ਗਏ ਸਨ ਬਾਕੀ ਸਾਰਾ ਪਰਿਵਾਰ ਪਾਸ਼ਾ ਦਾ ਧਰਮ ਲੇਖੇ ਸ਼ਹੀਦ ਹੋ ਚੁੱਕਾ ਸੀ ਦਿੱਲੀ ਦੇ ਨਾਲ ਸੰਗਤਾਂ ਨੇ ਬੇਨਤੀ ਕਰਕੇ ਮਾਤਾ ਸੁન્દਰੀ ਜੀ ਨੂੰ ਦਿੱਲੀ ਰੱਖ ਲਿਆ ਸੀ ਫਤਿਹ ਮਾਤਾ ਸਾਹਿਬ ਦੇਵਾ ਜੀ ਦੱਖਣ ਦੇਸ਼ ਗੁਰੂ ਜੀ ਦੇ ਨਾਲ ਇੱਥੇ ਆ ਕੇ ਸਭ ਤੋਂ ਪਹਿਲਾਂ ਸਤਿਗੁਰ ਪਾਸ਼ਾ ਜੀ ਡੇਰਾ ਗੁਰਦੁਆਰਾ ਹੀ ਰਾਖੜ ਸਾਹਿਬ ਲਾਇਆ ਚਾਰ ਪੰਜ ਦਿਨ ਕਥਾ ਕੀਰਤਨ ਦੇ ਦੀਵਾਨ ਸਜਾਏ ਫਿਰ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਸ਼ਿਕਾਰ ਲਈ ਤਿਆਰੀ ਕੀਤੀ ਜਾਵੇ ਆ ਮਾਤਾ ਸਾਹਿਬ ਦੇਵਾ ਜੀ ਨਾਲ ਚੱਲ ਕੇ ਇਸ ਸਥਾਨ ਤੇ ਆਏ ਜਦੋਂ ਗੁਰੂ ਸਾਹਿਬ ਜੀ ਨੇ ਮਾਤਾ ਸਾਹਿਬ ਦੇਵਾ ਜੀ ਵੱਲ ਵੇਖਿਆ ਤਾਂ ਭਾਈ ਦਇਆ ਸਿੰਘ ਜੀ ਨੇ ਹੁਕਮ ਕੀਤਾ ਕਿ ਤੁਸੀਂ ਆਪਣੀ ਮਾਤਾ ਜੀ ਨੂੰ ਵਾਪਸ ਡੇਰੇ ਜਾਣ ਲਈ ਕਹੋ ਅੱਗੇ ਬਹੁਤ ਸੰਘਣਾ ਜੰਗਲ ਹੈ ਅਸੀਂ ਇੱਕ ਵਿਛੜੇ ਹੋਏ ਰੋਧੀ ਕਾਲ ਕਰਕੇ ਅਸਲੀ ਲੱਸੀ ਕਰਨੀ ਹੈ ਜੀ ਸਾਹਿਬ ਜਿਨਾਂ ਸ਼ਿਕਾਰ ਘਾੜ ਵਾਲੇ ਸਥਾਨ ਤੇ ਜਾ ਕੇ ਇੱਕ ਸਾਹੇ ਦਾ ਤੀਰ ਨਾਲ ਸ਼ਿਕਾਰ ਕੀਤਾ ਬਹਾਦਰ ਸ਼ਾਹ ਨਾਲ ਸੇ ਬਹਾਦਰ ਸ਼ਾਹ ਨੇ ਤਹਾ ਗੁਰੂ ਸਾਹਿਬ ਜੀ ਘੋੜਾ ਜਲਵਰ ਮਾਰਿਆ ਗਿਆ ਗੁਰੂ ਸਾਹਿਬ ਜੀ فرمਉਂਦੇ ਹਲ ਪਿਆਰੀ ਸਾ ਸੁਖਜ ਇਹ ਘੋੜਾ ਜਲਵਰ ਨਹੀਂ ਏ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਦਾ ਵਿਛੜਿਆ ਹੋਇਆ ਭਾਈ ਮੂਲਾ ਖੱਤਰੀ ਆ ਸਿਆਲਕੋੜ ਦੇ ਰਹਿਣ ਗਣ ਗੁਰੂ ਨਾਨਕ ਪਾਤਸ਼ਾਹ ਦਾ ਹੁਕਮ ਨਾਮ ਮੰਨਦਾ ਹੋਇਆ ਇਹ 84 ਦੇ ਗੇੜ ਵਿੱਚ ਪੈ ਗਿਆ ਸੀ ਆਸਾਂ ਤਾਂ ਇਹਨਾਂ ਦੀ ਮੁਕਤੀ ਕੀਤੀ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਨ ਪੂਰਾ ਕੀਤਾ ਹਾਂ ਇਹ ਇਤਿਹਾਸ ਸਾਡੇ ਧਰਮ ਦੇ ਮਾਤਾ ਪਿਤਾ ਦਾ ਚਲ ਰਿਹਾ ਜਦੋਂ ਗੁਰੂ ਸਾਹਿਬ ਜੀ ਇਸ ਅਸਥਾਨ ਤੇ ਵਾਪਸ ਆਏ ਤਾਂ ਸਤਿਗੁਰਾਂ ਨੇ ਬੇਨਤੀ ਕੀਤੀ ਸਤਗੁਰ ਪਾਤਸ਼ਾਹ ਜੀ ਮਾਤਾ ਜੀ ਵਾਪਸ ਡੇਰੇ ਨਹੀਂ ਗਏ ਇੱਥੇ ਹੀ ਗੋਦਾਵਰੀ ਨਦੀ ਦੇ ਕਿਨਾਰੇ ਤੇ ਸਮਾਧੀ ਲਾ ਕੇ ਬੈਠੇ ਤਾਂ ਗੁਰੂ ਸਾਹਿਬ ਜੀ ਕਰ ਰਹੇ ਹਣ ਪਿਆਰੇ ਸਾ ਸਰਬਜੇ ਮਾਤਾ ਸਾਹਿਬ ਦੇਵਾ ਜੀ ਨੇ ਇੱਥੇ ਸਤਜੋਗ ਵਿੱਚ ਬੈਠ ਕੇ ਬਹੁਤ ਪਾਗਤੀ ਗੰਦਗੀ ਕੀਤੀ ਹੈ ਦੁਬਾਰਾ ਫਿਰ ਇਸ ਧਰਤੀ 'ਤੇ ਨਾਰ ਪਿਆਰ ਜਾਗ ਪਿਆ ਹੈ ਮਾਤਾ ਜੀ ਦਾ ਐਸਾ ਸਮਾਧੀ ਅਸਥਾਨ ਤੇ ਤੰਗੂ ਲਾਇਆ ਗਿਆ ਮਾਤਾ ਸਾਹਿਬ ਦੇਵਾਂ ਜੀ ਮਾਤਾ ਭਾਗੋ ਜੀ ਤੇ ਹੋਰ ਸਖ ਸੰਗਤਾਂ ਇੱਥੇ ਲੰਗਰ ਦੀ ਸੇਵਾ ਕਰਿਆ ਕਰਦੇ ਸ੍ਰੀ ਗੁਰੂ ਸਾਹਿਬ ਜੀ ਤੋਂ ਵੇਲੇ ਦਾ ਇੱਥੇ ਲੰਗਰ ਪ੍ਰਸ਼ਾਦਾ ਪਾਣੀ ਛਕਦੇ ਦੁਪਹਿਰ ਵਸਣਦੇ ਅਰ ਰਾਤ ਨੂੰ ਗੁਰਦੁਆਰਾ ਹੀ ਰਾਤਾਂ ਸਾਹਿਬ ਰਾਤ ਦੇ ਫੇਰ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਸਾਹਿਬ ਬਹਿਮਜ ਸਾਡੀ ਹੁਣ ਜਗਤ ਯਾਤਰਾ ਥੋੜੀ ਰਹਿ ਗਈ ਆ ਤੁਸੀਂ ਆਪਣੀ ਵੱਡੀ ਭੈਣ ਸੁਹਰੀ ਜੀ ਕੋਲ ਦਿੱਲੀ ਚਲੇ ਜਾਓ ਮਾਤਾ ਸਾਹਿਬ ਦੇਵਾ ਜੀ ਨੇ ਨਿਮਰਤਾ ਨਾਲ ਦੇਣ ਕੀਤੀ ਸਰਪ੍ਰਦਾਸ਼ਾ ਜੀ ਆਪ ਜੀ ਦਾ ਦਰਸ਼ਵਦਦਾਰੇ ਤੇ ਲੰਗਰ ਦੀ ਸੇਵਾ ਆ ਕੀ ਬਣ ਗੁਰੂ ਸਾਹਿਬ ਜੀ ਦਾ ਬਚਨ ਕੀਤਾ ਕਿ ਸਾਹਿਬ ਦੇਵਾ ਜੀ ਤੁਹਾਡਾ ਲੰਗਰ ਰਹੀ ਦੀ ਦੁਨੀਆ ਤੋਂ ਕਚਾਰ ਦੇ ਰਹਿਣਗੇ ਜਿਹੜੇ ਸੰਗਤਾਂ ਸ਼ਰਧਾ ਭਰ ਕੇ ਆਉਂਨਾਂ ਤੇ ਰੰਗਰ ਲੰਗਰ ਵਿਚਾਰ ਸੇਵਾ ਅਤੇ ਸਿਮਰਨ ਕਰਿਆ ਕਰਨ ਦੀਆਂ ਉਹਨਾਂ ਦੀਆਂ ਆਸਾਂ ਮਰਾਦਾਂ ਪੂਰੀਆਂ ਹੋਇਆ ਕਰਨ ਦੀਆਂ ਲੰਗਰ ਵਿੱਚ ਕਿਸੇ ਚੀਜ਼ ਦੀ ਤੋੜ ਨਹੀਂ ਆਵੇਗੀ ਮਾਤਾ ਸਾਹਿਬ ਦੇਵਾਂ ਜੀ ਨੇ ਇੱਥੇ ਕਾਲ ਯੁੱਗ ਵਿੱਚ ਵੀ ਰਹਿ ਕੇ 9 ਮਹੀਨੇ 9 ਦਿਨ ਅਤੇ 9 ਘੜੀਆਂ ਸੇਵਾ ਸਿਮਰਨ ਕੀਤਾ ਸਤਗੁਰ ਪਾਤਸ਼ਾਹ ਜੀ ਨੇ ਮਾਤਾ ਸਾਹਿਬ ਦੇਵਾਂ ਪੰਜ ਸ਼ਸਤਰ ਦੇ ਕੇ ਬਚਨ ਕੀ ਸਾਹਿਬ ਦੇ ਮੁਝ ਜਦੋਂ ਤੁਸੀਂ ਅਮਰਤ ਬੇੜਾ ਲੈ ਲੈਣੇ ਮੁੜ ਕੇ ਅਰਦਾਸ ਕਰਿਆ ਕਰੋਗੇ ਇਹਨਾਂ ਸ਼ਸਤਰਾਂ ਵਿੱਚ ਤੁਹਾਨੂੰ ਸਾਡੇ ਦਰਸ਼ਨ ਹੋਇਆ ਕਰਨਗੇ ਭਾਈ ਮਾਨੀ ਸਿੰਘ ਜੀ ਦੇ ਨਾਲ ਕੋਜ ਹੋਰ ਸੰਗ ਭੇਜ ਕੇ ਜਗਤ ਮਾਤਾ ਸਾਹਿਬ ਦੇਵਾ ਜੀ ਨੂੰ ਪਾਲ ਕੀ ਸਾਹਿਬ ਵਿੱਚ ਬਠਾ ਕੇ ਪੰਜ ਸ਼ਸਤਰ ਸਜਾ ਕੇ ਦਿੱਲੀ ਮਾਤਾ ਸੁੰਦਰੀ ਜੀ ਕੋਲ ਤੇ ਜਾ ਗਿਆ ਇੱਥੇ ਕਲਗੀ ਤਰ ਪਾਸ਼ਾ ਜੀ ਸਾਚ ਖੰਡ ਵੱਡੇ ਗੁਰਦੁਆਰਾ ਸਾਹਿਬਾਨ ਜਿਵਾਲੀ ਦੀ ਪੰਜਮੀ ਨੂੰ ਪੰਜ ਪੈਸੇ ਨਾਰੀ ਆਦ ਦਾ ਮੱਥਾ ਟੇਕ ਗੁਰੂ ਗ੍ਰਾਮ ਸੂ ਸਾਹਿਬ ਪਾਸ਼ਾ ਜੀ ਨੂੰ ਬਖਸ਼ਿਸ਼ ਕਰਕੇ ਜਗਤ ਸੰਸਾਰ ਨੂੰ ਸ਼ਬਦ ਗੁਰੂ ਪਾਸ਼ਾ ਜੀ ਦੇ ਲੜ ਲਾ ਕੇ ਕਲ ਕੀਰਤ ਪਾਸ਼ਾ ਜੀ ਚੰਦਨ ਦੀ ਖਾਚਣਾ ਕੇ ਕਨਾਤਾਂ ਲਵਾ ਕੇ ਛੋਟੀ ਤਰਪਾਨ ਚਖਾ ਵਿੱਚ ਰੱਖ ਕੇ ਭਾਈ ਸੰਤੋਖ ਸਿੰਘ ਜੀ ਕੋਲੋਂ ਚਖਾ ਲ ਅਗਲੇ ਪੈ ਡਕਰਾ ਕੇ ਸਤ ਗੁਰ ਪਾਸ਼ਾ ਜੀ ਛਣ ਗੋੜੇ ਸਾਰੇ ਸਾਚ ਅਖੰਡ ਵਿੱਚੋਂ ਚਾਲਾ ਮਾਰਦੇ ਪੌੜੀਆਂ ਉੱਤਰ ਕੇ ਮਾਤਾ ਜੀ ਦਾ ਸਤਜੋਤ ਦਾ ਤਪ ਹਸਤਾਨੇ ਦਰਬਾਰ ਸਾਹਿਬ ਦੇ ਹੇਠਾਂ ਦਰਸ਼ਨ ਕਰਕੇ ਜਾਣਾ ਅੱਗੇ ਆਰ ਪਾਰ ਦਰਬਾਰ ਅੱਗੇ ਜਾ ਕੇ ਦਸਵੇਂ ਪਾਸ਼ਾ ਦਾ ਦਰਬਾਰ ਹੈ ਜਿੱਥੇ ਕਲਕੀ ਤਰ ਪਾਸ਼ਾ ਜੀ ਪ੍ਰਸ਼ਾਦਾ ਸ਼ਗਿਆ ਕਰਦੇ ਸਨ ਤੇ ਮਾਤਾ ਸਾਹਿਬ ਦੇਵਾ